ਦੇਖੋ ਬਾਈ ਜੀ, ਸਰਹਿੰਦ ਨਹਿਰ ਦੇ ਉੱਤੇ, ਸਰਹਿੰਦ ਨਹਿਰ ਦੇ ਉੱਤੇ ਹੋਇਆ ਹੁਣੇ ਹੁਣੇ ਐਕਸੀਡੈਂਟ। ਦੇਖੋ ਜੀ, ਹੈ ਕਿਸੇ ਦੀ ਜਾਣ ਪਛਾਣ ਵਾਲਾ ਨੰਬਰ ਤਾਂ ਦੇਖੋ। ਆਹ ਗੱਡੀ ਆ ਬਾਈ ਜੀ।
ਟਾਇਰ ਵੀ ਪਾੜ ਗਿਆ।
ਹਾਂਜੀ। ਸਿੱਧੀ ਖੱਡੇ 'ਚ ਜਾ ਗਿਰੀ ਜੀ। ਦੇਖੋ, ਉਹ ਪਿਆ ਜੀ ਘੋੜਾ। ਆਹ ਦੇਖੋ ਜੀ, ਸਿੱਧੀ ਉਹ ਗੱਡੀ ਵਿੱਚ ਜਾ ਗਿਰੀ। ਆਹ ਦੇਖੋ ਘੋੜਾ। ਬਾਈ ਜੀ, ਧਿਆਨ ਨਾਲ ਚਲਾਇਆ ਕਰੋ। ਸਿਗਨਾ ਘੋੜਾ ਜੀ, ਸਰਹਿੰਦ ਨਹਿਰ ਦੇ ਉੱਤੇ ਹੁਣੇ ਹੁਣੇ ਐਕਸੀਡੈਂਟ ਹੋਇਆ ਜੀ। ਦੇਖੋ ਜੀ, ਇਹ ਸਰਹਿੰਦ ਨਹਿਰ ਦੀ ਹੈ ਜੀ, ਜਿਹੜੀ ਸਰਹਿੰਦ ਨਹਿਰ ਤੋਂ ਪਹਿਲਾਂ ਹੀ ਪੁਲੀ ਆ, ਸਰਹਿੰਦ ਨਹਿਰ। ਦੇਖੋ ਜੀ, ਬੰਦਾ ਕਹਿੰਦੇ ਠੀਕ ਠਾਕ ਹੈ ਜੀ। ਦੇਖੋ ਜੀ, ਗੱਡੀ ਸਿੱਧੀ ਰੋਡ ਤੋਂ ਵਿੱਚ ਜਾ ਡਿੱਗੀ। ਦੇਖੋ ਬਾਈ ਜੀ, ਆਹ ਗੱਡੀ ਹੈ ਜੀ। ਨੰਬਰ ਦੇਖ ਲਓ ਜੀ ਸਮਾਰ ਕੇ ਗੱਡੀ ਦਾ, PB 05 AB 2605। ਹੁਣੇ ਹੁਣੇ ਤਾਜੀ ਤਾਜੀ ਐਕਸੀਡੈਂਟ ਹੋਇਆ ਜੀ।